ਲਓ ਵੀ ਮਿੱਤਰੋ, ਤੁਹਾਨੂੰ ਬਹੁਤ ਘੈਂਟ ਚੀਜ਼ ਦਿਖਾਉਣ ਲੱਗੇ ਆ ਉੱਪਰ, ਤੇ ਜੁੜੇ ਰਹੋ ਸਾਰੇ ਜਾਣੇ ਕਰਾਂ। ਤੇ ਮੈਂ ਕਹਣਾ ਆਹ ਤੁਸੀਂ ਦੇਖ ਸਕਦੇ ਹੋ ਤੇ ਘੁੰਮਣ ਫਿਰਨ ਦਾ ਬਹੁਤ ਹੀ ਆਨੰਦ ਆ ਰਿਹਾ ਬਈ ਮਿੱਤਰੋ। ਇੱਥੇ ਬਹੁਤ ਸਾਰੀਆਂ ਲਾਈਟਾਂ ਦਾ ਕਰਕੇ ਦੇਖੀਆਂ।
ਉੱਥੋਂ ਖੜ ਕੇ ਐਂ ਲੱਗਦਾ ਜਿਵੇਂ ਸੱਚੀ ਹਨੂੰਮਾਨ ਜੀ ਖੜੇ ਉੱਪਰ।
ਉਹ ਉੱਥੇ ਜਾਣਾ ਮਿੱਤਰੋ ਪੂਰਾ ਉੱਪਰ, ਤੇ ਪੂਰੇ ਨਜ਼ਾਰੇ ਆ ਰਹੇ ਨੇ। ਆਹ ਦੇਖੋ, ਘੁੰਮ ਫਿਰ ਕੇ ਤੁਹਾਨੂੰ ਦਿਖਾਉਣਾ ਉੱਪਰ ਮਾਹੌਲ ਪੂਰਾ।
ਉਹਨੇ ਉੱਪਰ ਹੀ ਮੈਕਡੋਨਲਡਸ।
ਕਾਕੂ ਕਾਕੂ ਲਾਈਵ ਹੋ ਰਿਹਾ ਕਾਕੂ ਜਾਂ ਕਿੱਦਾਂ ਹੈ?
ਨਹੀਂ ਨਹੀਂ, ਵੀਡੀਓ ਬਾਈ, ਵੀਡੀਓ।
ਵੀਡੀਓ ਵੈਰੀ ਗੁੱਡ। ਇਧਰ ਆਏ ਬਣਾ।
ਆਹ ਦੇਖਣਾ ਘੈਂਟ ਦਾ ਕੰਮ।
ਆਪਣਾ ਤਾਂ ਹਰੇਕ ਸਾਡੇ ਪਸੀਨੇ ਦਾ ਪੈਂਦਾ। ਆਪਾਂ ਉੱਪਰ ਜਾਣਾ ਜੀ ਗੁਰਵਿੰਦਰ, ਆਪਾਂ ਉੱਪਰ ਜਾਣਾ ਬਾਈ, ਆਪਾਂ ਉੱਪਰ ਉਧਰ ਜਾਣਾ।
ਉੱਪਰ ਜਾਣਾ ਬਾਈ, ਉੱਪਰ ਆਪਾਂ ਇੱਧਰ ਇੱਧਰ।
ਉਹ ਤਾਂ
ਆਹ ਦੇਖੋ ਟੋਪੀਆਂ ਟਾਪੀਆਂ ਬਹੁਤ ਘੈਂਟ ਨਾ।
ਬਹੁਤ ਸੋਹਣਾ, ਬਹੁਤ ਸੋਹਣਾ। ਮੈਂ ਇੱਧਰ ਆ ਗਿਆ ਜੀ, ਮੈਂ ਇੱਧਰ ਆ ਗਿਆ।
ਓਕੇ, ਆ ਜਾਓ।
ਉੱਪਰ ਚੱਲਦੇ ਆਪਾਂ। ਚਰਚ ਵੀ ਕਹਿੰਦੇ ਨੇ ਆਪਾਂ ਉਹਨੂੰ ਨਾ।
ਹੂੰ,
ਤੇ ਇੱਕ ਹੋਰ ਕੀ ਦੱਸਿਆ ਸੀਗਾ
ਕੀ ਕਹਿੰਦੇ ਇਹਨੂੰ?
ਗੁਰਵਿੰਦਰ? ਦੱਸਿਆ ਕਰਨਗੇ ਤਾਂ ਚਰਚ ਕਹਿੰਦੇ ਇਹਨੂੰ ਬਾਈ।
ਆ ਚੱਲੀ ਇਹਦੇ ਵੀਡੀਓ ਬੋਲੀ ਚਲੋ ਕਰਾਂ। ਇੱਥੇ ਆ ਕੇ ਹਨੇਰਾ ਹੋ ਗਿਆ ਪੂਰਾ ਨਾ। ਤੇ ਲਓ ਵੀ ਮਿੱਤਰੋ, ਕਰੀ ਚਲੋ ਸ਼ੇਅਰ ਕਰਾਂ, ਤੇ ਬਹੁਤ ਘੈਂਟ ਘੈਂਟ ਚੀਜ਼ਾਂ ਦਿਖਾਉਣੀਆਂ ਤੁੰਨ ਤੁੰਨ ਕੇ ਪੂਰੀਆਂ ਹਨਾ। ਤੇ ਮੈਂ ਕਹਿਣਾ ਸੱਚੀ ਤੁਹਾਡੀ ਰੂਹ ਖੁਸ਼ ਹੋ ਜੂ ਯਾਰ ਵੀ Kaku Heera ਜੇ ਪਹਾੜੀਆਂ 'ਚ ਫਿਰਦਾ, ਨਜ਼ਾਰੇ ਲੈ ਰਿਹਾ ਪੂਰੇ ਘੈਂਟ ਫਸਟ ਕਲਾਸ। ਆ ਦੇਖੋ ਤੁਹਾਨੂੰ, ਆ ਜਾਓ ਬਈ। ਆ ਦੇਖੋ ਨਿੱਕੇ ਨਿੱਕੇ ਬੱਚੇ ਹਨਾ, ਆ ਦੇਖੋ
ਇਹਨੂੰ ਤਾਂ ਨਾਰਮਲੀ ਲੱਗ ਰਹੀ ਹੈ।
ਨਿੱਕੇ ਨਿੱਕੇ ਬੱਚੇ ਘੁੰਮਣ ਲਈ ਆਏ ਨੇ। ਤੇ ਆ ਦੇਖੋ ਮੇਮਾ, ਕਿਆ ਬਾਤ। ਚਲੋ ਮੇਮਾ ਬਹੁਤ ਸੋਹਣੇ ਮਿਲਣਗੇ ਇੱਥੇ ਪੂਰੇ ਘੈਂਟ। ਹੋਰ ਭਾਜੀ ਠੀਕ ਹੈ ਜੀ, ਠੀਕ ਆ।
ਵਧੀਆ ਵਧੀਆ ਭਾਈ, ਠੀਕ ਆ।
ਆਲਾ ਬਾਈ ਆਪਣੇ ਨਾਲ ਸਿੰਗਰ ਲੱਗਦਾ, ਸਿੰਗਰ ਲਾ ਲਾ ਆਪਣੇ ਨਾਲ ਦਾ ਬਾਈ। ਹੈ ਬਣਾਉਣ ਵਾਲੀ ਗੱਲਬਾਤ ਨਾ। ਤੇ ਇੱਥੋਂ ਬਾਈ ਤੁਹਾਨੂੰ ਤੇ ਪੂਰੀਆਂ ਘੈਂਟ ਤੇ ਲੋਕੇਸ਼ਨਾਂ ਦੇ ਨਾਲ ਨਾਲ ਤੁਹਾਨੂੰ ਗੋਰੀਆਂ ਗੋਰੀਆਂ ਮੇਮਾਂ ਦਿਖਾਵਾਂਗੇ ਇੱਥੇ। ਜੁੜੇ ਰਹੋ ਫਿਰ।
ਉਹ ਤੁਹਾਡੇ ਨੂੰ ਹੈ ਤਾਂ ਸਹੀ ਹੈ, ਜਵਾਕ ਚੱਲੇ ਜਾਂਦੇ ਆ।
ਨਹੀਂ ਸਹੀ ਗੱਲ ਆ ਫਿਰ, ਜੁੜੇ ਜੁੜੇ ਰਹੋ, ਕੋਈ ਗੱਲ ਨਹੀਂ। ਫਿਰ ਕੀ ਹੋ ਗਿਆ, ਮਨੋਰੰਜਨ ਹੋ ਜਾਂਦਾ। ਆ ਜਾਓ ਬਾਈ, ਚੱਲਦੇ ਆ ਬਾਈ ਹੌਲੀ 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 ਹੌਲੀ। ਤੇ ਸਾਡਾ ਬੰਦਾ ਬਾਈ ਅੱਧੇ ਕਿਹੜਾ ਫੋਟੋਆਂ ਕਰੀ ਜਾਂਦੇ ਆ, ਤੇ ਇੱਕ ਦੋ ਬੰਦੇ ਸਾਡੇ ਭੱਜੀ ਜਾਂਦੇ ਆ।
ਤੂੰ ਰਹਿਣ ਦੇ, ਲੱਗ ਗਿਆ ਨੀ ਪੱਚੀ ਰੁਪਏ ਜਾਨ ਤਾਂ ਆਪ ਤਾਂ ਦਸ ਰੁਪਏ ਕੇ ਲਾ ਕੇ ਬਾਈਪਾਸ ਹੋਇਆ ਜੀ।
ਆਹ ਗੱਡੀਆਂ ਕਾਹਦੇ ਵਾਲੀਆਂ ਬਈ ਇਹ?
ਪਾਣੀ ਵਾਲੀਆਂ।
ਅੱਛਾ, ਤੇ ਲਓ ਜੀ, ਅਗਲਾ ਬਲੌਗ ਹੈ ਜਿਹੜਾ ਆਪਾਂ ਉੱਪਰ ਜਾ ਕੇ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਇੱਥੇ ਬਹੁਤ ਘੈਂਟ ਲੋਕੇਸ਼ਨ ਹੈ, ਲਾਈਟ ਲੂਟ ਦਾ ਮੈਂ ਕਹਿਣਾ ਵੱਟ ਕੱਢੇ ਪਏ ਆ। ਆਹ ਦੇਖੋ, ਪੂਰਾ ਘੈਂਟ ਮਾਹੌਲ ਮਿੱਤਰੋ। ਦੇਖੋ ਮੇਮਾ, ਆ ਕੁੱਤਾ ਕਿੰਨਾ ਘੈਂਟ ਨਾ। ਆਹ ਦੇਖੋ ਮੇਮਾ ਤੁਹਾਨੂੰ ਦਿਖਾ ਰਹੇ ਆ।